ਦਿਨ ਤੀਜਾ ਟ੍ਰਿਪ ਦਾ। ਦਾੜ੍ਹੀ ਇੱਥੇ ਹੀ ਸੈੱਟ ਕਰ ਲਾ।
ਨਹੀਂ, ਦਾੜ੍ਹੀ ਵਾਲਾ ਮਨੁੱਖ
ਕਿਉਂਕਿ ਇੱਥੇ ਬਾਬੇ ਥੱਲੇ ਮੂੰਹ ਬੰਨ੍ਹ ਕੇ ਨਹੀਂ ਜਾਣ ਦਿੰਦੇ।
ਦਿੰਦੇ।
ਸਾਨੂੰ ਨਹੀਂ ਸੀ ਪਤਾ, ਮੈਨੂੰ ਪਤਾ ਸੀ, ਮਤਲਬ ਇਹਨੂੰ ਨਹੀਂ ਸੀ ਪਤਾ।
Security purpose.
Security purpose ਦਾ ਤਾਂ ਪਤਾ ਨਹੀਂ, ਪਰ ਬਾਬਾ ਜੀ ਨੂੰ ਜੇ ਬੋਲੀਦਾ, ਬਾਬਾ ਜੀ ਦਾੜ੍ਹਾ ਠੀਕ ਕਰ ਲਈਏ, ਆਂਹਦੇ ਨਹੀਂ, ਅੰਦਰ ਬਹਿ ਕੇ ਕਰੋ। ਸੋ ਅਸੀਂ ਅੰਦਰ ਹੀ ਆਪਣਾ ਦਾੜ੍ਹਾ ਸਾਫ਼ ਠੀਕ ਕਰ ਲਿਆ।
ਅਸੀਂ ਅੰਦਰ ਹੀ ਕਰ
ਹੁਣ ਬਸ ਚੱਲੇ ਆ ਤੇ ਬਾਕੀ ਫੈਮਿਲੀ ਸਾਡੀ ਚਲੀ ਗਈ ਆ, ਬਸ ਅਸੀਂ ਰਹਿ ਗਏ ਆ ਦੋਵੇਂ ਜਣੇ।
ਥੱਕੇ ਬਹੁਤ ਸੀ।
ਥੱਕੇ ਬੜੇ ਸੀ, ਇੱਕ ਕੱਲ੍ਹ ਰਾਤ ਠੀਕ ਨਹੀਂ ਤੇ ਸੁੱਤਾ ਨਹੀਂ ਪੂਰੀ ਰਾਤ। ਸੋ ਰਾਤੀ ਪਤਾ ਨਹੀਂ ਲੱਗਾ ਕਿੱਥੇ ਪਏ। ਸਰਾਵਾਂ ਬਹੁਤ ਸੋਹਣੀਆਂ। ਇਹ ਬਾਬਾ ਬੁੱਢਾ ਜੀ ਨਿਵਾਸ NRI ਸਰਾਵਾਂ, ਬਹੁਤ ਸਾਫ਼ ਸਫਾਈ ਇੱਥੇ। ਕਮਰੇ ਵੀ ਬਹੁਤ ਸੋਹਣੇ ਆ। ਇੱਕ ਕਮਰੇ ਦੇ ਵਿੱਚ ਪੰਜ ਤੋਂ ਛੇ ਜਣੇ ਐਡਜਸਟ ਹੋ ਜਾਂਦੇ। ਇੱਧਰ ਨਵੀਂ ਸਰਾਂ ਇੱਕ ਬਣੀ ਆ, ਗੁਰੂ ਅਰਜਨ ਦੇਵ ਜੀ ਨਿਵਾਸ, ਉਹਦੇ ਵਿੱਚ ਇੱਕ ਕਮਰੇ ਦੇ ਵਿੱਚ ਨੌ ਜਣੇ ਐਡਜਸਟ ਹੁੰਦੇ ਤੇ ਦੋ ਵਾਸ਼ਰੂਮ ਆ। ਚਲਾ ਚੱਲੀਏ। ਕਿਆ ਬਾਤ ਹੈ, ਮੀਂਹ ਪੈ ਚੁੱਕਾ, ਮੌਸਮ ਹੋਰ ਠੰਡਾ ਹੈ। ਨਿੰਜਾ ਹਥੌੜੀ। ਆਹਾ ਹਾ ਹਾ, ਕਿਆ ਬਾਤ ਹੈ, ਮੌਸਮ ਔਸਮ। ਇਹਨਾਂ ਦਿਨਾਂ 'ਚ ਵਾਕਿਆ ਹੀ ਮਜ਼ਾ ਵਾ। ਪਿਛਲੀ ਵਾਰ ਮੈਂ ਮਈ 'ਚ ਆਇਆ ਸੀ ਨਾ, ਉਦੋਂ ਬੜੀ ਗਰਮੀ ਸੀ ਤੇ ਪਰ ਆਹ ਦਿਨਾਂ 'ਚ ਤੇ ਜ਼ਿਆਦਾ ਬੈਸਟ ਆ ਨਾ। ਆਹ ਦਿਨਾਂ 'ਚ ਤਾਂ ਜ਼ਿਆਦਾ ਹੀ ਵਧੀਆ। ਕਾਰ ਦੀ ਚਾਬੀ ਆਵੇ, ਲੈ ਜਾ। ਹੈ ਮਾਤਾ, ਮੈਂ ਦਰਸ਼ਨ ਕਰਨ ਆਈ, ਦਵਾਈਆਂ ਹੀ ਖਾਈ ਜਾਂਦੀ ਤੂੰ ਤੇ।
ਮੈਂ ਪੁੱਤ ਤੁਹਾਨੂੰ ਕਦੇ ਆਖਿਆ ਮੈਨੂੰ ਰਹਿਣ ਦਿਓ, ਮੇਰਾ ਸਰੀਰ ਨਹੀਂ ਇੰਨੀ ਹਿੰਮਤ ਜੋਗਾ ਨਹੀਂ ਹੁਣ ਹੈਗਾ।
ਹਾਂ, ਚੱਲ ਠੀਕ ਆ, ਕੋਈ ਨਹੀਂ, ਜਿਹਦੇ ਘਰ ਆਈ ਆ, ਜਿਹਦੇ ਘਰ ਆਈ ਆ, ਉਹਨੇ ਮੈਂ ਦੇ ਦੇਣੀ ਆ। ਹੈਂ? ਆ ਲੈ।
ਵਲੌਗ ਬਣਾਉਣ ਡਿਆ ਵਾਂ।
ਚੱਲ ਚੱਲੀਏ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਜੀ, ਅੱਜ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,
ਅੱਜ ਆਪਣਾ ਜੀ ਤੀਸਰਾ ਦਿਨ।
ਚੌਥਾ।
ਚੌਥਾ ਦਿਨ ਅੱਜ?
ਚੌਥਾ।
ਪਿੰਡੋਂ ਚੱਲਿਆਂ ਨੂੰ ਚੌਥਾ ਹੋ ਗਿਆ।
ਹਾਂ, ਪਿੰਡੋਂ ਚੱਲਿਆਂ ਨੂੰ ਚੌਥਾ ਦਿਨ ਅੱਜ। ਤੇ ਆਪਾਂ ਕੱਲ੍ਹ ਸ਼ਾਮੀਂ ਪਹੁੰਚੇ, ਕੁਝ ਗੁਰੂ ਘਰਾਂ ਦੇ ਦਰਸ਼ਨ ਆਪਾਂ ਤੁਹਾਨੂੰ ਕਰਾ ਚੁੱਕੇ ਆ। ਤੇ ਜਿਹੜੇ ਗੁਰੂ ਘਰ ਰਹਿੰਦੇ ਸੀ, ਜਿਵੇਂ ਗੁਰਦੁਆਰਾ ਨਾਨਕਸਰ ਸਾਹਿਬ, ਹੋਰ ਕਿਹੜਾ ਗੁਰਦੁਆਰਾ ਸਾਹਿਬ ਮਾਸੜ ਜੀ?
ਰਤਨਗੜ੍ਹ ਸਾਹਿਬ।
ਰਤਨਗੜ੍ਹ ਸਾਹਿਬ।
ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ।
ਪਾਉਂਟਾ ਸਾਹਿਬ, ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ। ਉਹਨਾਂ ਸਾਰੇ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਾਉਣੇ ਆ ਤੁਹਾਨੂੰ। ਤੇ ਚਲੋ ਜੀ, ਮਿਲਦੇ ਆ ਵਲੌਗ ਦੇ ਵਿੱਚ।
ਬਾਬਾ ਦੀਪ ਸਿੰਘ ਜੀ
ਕੌਂਠਾ ਸਾਹਿਬ। ਪਰ ਇਹ ਗੁਰਦੁਆਰਾ ਜ਼ਿਆਦਾਤਰ ਜਹਾਜ਼ ਦੇ ਨਾਮ ਤੋਂ ਪ੍ਰਚਲਿਤ ਹੈ ਨਾ?
ਜਹਾਜ਼ ਵਾਲਾ ਕਹਿੰਦੇ।
ਜਹਾਜ਼ ਵਾਲਾ ਗੁਰਦੁਆਰਾ ਕਹਿ ਦਿੰਦੇ, ਕਿਉਂ ਵੀ ਨਹੀਂ ਨਹੀਂ, ਇੱਥੇ ਬੜਾ ਟਰੱਕ ਖਲੋਤਾ ਹੁੰਦਾ।
ਬਣਾਤੀ ਤੇ ਕੱਚੀ ਪਾਰਕਿੰਗ ਹੁੰਦੀ ਸੀ ਪਹਿਲਾਂ। ਇੱਧਰ ਬਾਥਰੂਮ
ਆਹ ਵੇਖੋ ਜੀ, ਇੱਥੇ ਜਹਾਜ਼ ਬਣਿਆ। ਇਹ ਜ਼ਿਆਦਾਤਰ ਗੁਰਦੁਆਰੇ ਸਾਹਿਬ ਨੂੰ ਜਹਾਜ਼ ਦਾ ਗੁਰਦੁਆਰਾ ਕਹਿ ਕੇ ਜਾਣਿਆ ਜਾਂਦਾ ਵੀ ਜਹਾਜ਼ ਵਾਲੇ ਗੁਰਦੁਆਰੇ ਜਾਣਾ।
ਕੌਂਠਾ ਸਾਹਿਬ।
ਨਾਮ ਆ ਗੁਰਦੁਆਰਾ ਸਾਹਿਬ ਜੀ ਦਾ ਕੌਂਠਾ ਸਾਹਿਬ, ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਯਾਦ 'ਚ ਬਣਾਇਆ ਗਿਆ, ਹਨਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਾਂ ਹੁਣੇ ਦਰਸ਼ਨ ਕਰਕੇ ਨਿਕਲੇ ਆ ਜੀ ਗੁਰਦੁਆਰਾ ਸ਼੍ਰੀ ਕੌਂਠਾ ਸਾਹਿਬ, ਜੋ ਕਿ ਬਾਬਾ ਦੀਪ ਸਿੰਘ ਜੀ ਦੀ ਯਾਦ ਵਿੱਚ ਬਣਾਇਆ ਗਿਆ। ਤੇ ਸ਼੍ਰੀ ਹਜੂਰ ਸਾਹਿਬ ਵਿਖੇ ਨਾ ਜ਼ਿਆਦਾਤਰ ਜਹਾਜ਼ ਵਾਲਾ ਗੁਰਦੁਆਰਾ ਦੇ ਨਾਮ ਤੋਂ ਪ੍ਰਚਲਿਤ ਵਾ, ਕਿਉਂਕਿ ਇਹਦੀ ਬਿਲਡਿੰਗ ਦੇ ਉੱਪਰ ਬਹੁਤ ਵੱਡਾ ਜਹਾਜ਼ ਆ। ਵੈਸੇ ਇਹ ਤੇ ਜਾ ਸਕਦੇ ਆਂ, ਪਰ ਇਸ ਵਕਤ ਹੁਣ ਬੰਦ ਕੀਤਾ ਹੋਇਆ, ਸ਼ਾਇਦ ਕੰਮ ਚੱਲਦਾ ਪਿਆ ਵਾ। ਤੇ ਹੁਣ ਇਸ ਤੋਂ ਅੱਗੇ ਆਪਾਂ ਮਾਸੜ ਜੀ ਕਿੱਥੇ ਜਾਣਾ ਵਾ?
ਆਪਾਂ ਜਾਣਾ ਨਾਨਕਸਰ ਸਾਹਿਬ ਗੁਰਦੁਆਰਾ।
ਨਾਨਕਸਰ ਸਾਹਿਬ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਉਣੇ ਆ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਜਾਂਦੇ ਪਏ ਹਾਂ ਹੁਣ ਗੁਰਦੁਆਰਾ ਸ਼੍ਰੀ ਨਾਨਕਸਰ ਸਾਹਿਬ ਤੇ ਰਤਨਗੜ੍ਹ।
ਅੱਗੇ ਤੋਂ ਅੱਗੇ ਰਤਨਗੜ੍ਹ ਸਾਹਿਬ।
ਹਨਾ, ਰਤਨਗੜ੍ਹ ਸਾਹਿਬ। ਤੇ ਆਹ ਸੜਕ ਦੀ ਜਦੋਂ ਸੇਵਾ ਚੱਲਦੀ ਸੀ 1997 ਦੇ ਵਿੱਚ, ਉਦੋਂ ਮਾਸੜ ਜੀ ਹੁਣੀ ਇੱਥੇ ਸੇਵਾ ਕਰਦੇ ਰਹੇ।
ਇਹ ਜਦੋਂ ਸੇਵਾ ਚੱਲਦੀ ਸੀ ਨਾ, ਉਦੋਂ ਗਰਮੀ ਬਹੁਤ ਜ਼ਿਆਦੀ ਸੀ ਤੇ ਬਾਬਾ ਬਲਵਿੰਦਰ ਸਿੰਘ ਆਂਹਦਾ ਵੀ ਸੰਗਤ ਨੇ ਆਉਣਾ ਤੇ ਉਹਨਾਂ ਨੇ ਕਹਿਣਾ, ਹਾਂਜੀ, ਵੀ ਬਾਬਾ ਜੀ, ਗੱਡੀਆਂ ਦੇ ਟਾਇਰ ਪਾਟ ਜਾਂਦੇ ਆ, ਇਹ ਸੜਕ ਬਣਾਓ, ਸੜਕ ਬਣਾਓ। ਹਾਂਜੀ। ਤੇ ਕਹਿੰਦੇ ਵੀ ਬੜੇ ਤੁਸੀਂ ਭਾਗਾਂ ਵਾਲੇ ਜੇ, ਜੇ ਸੜਕ ਤੇ ਤੁਸੀਂ ਆਣ ਕੇ ਸੇਵਾ ਕੀਤੀ, ਤੁਹਾਡੇ ਜਿਹੜੀਆਂ ਜਿਹੜੀਆਂ ਟੋਕਰੀਆਂ ਨੂੰ ਹੱਥ ਲੱਗ ਗਏ ਨਾ, ਹਾਂਜੀ, ਤੇ ਤੁਹਾਡੇ ਦਰਗਾਹ 'ਚ ਪੰਜੇ ਲੱਗ ਗਏ ਆ।
ਅੱਛਾ ਜੀ।
ਬਾਬੇ ਬਲਵਿੰਦਰ ਸਿੰਘ ਨੇ ਬਚਨ ਕੀਤਾ ਸੀ।
ਇਹ ਸੜਕ ਦੀ ਸੇਵਾ ਦੇ ਟਾਈਮ ਦੀ ਗੱਲ ਹੈ ਜੀ, 1997 ਦੀ।
97 ਦੀ।
ਤੇ ਮਾਸੜ ਜੀ, ਉਹ ਕੀ ਜਨਾਨੀ ਕਿਹੜੀ ਆਈ ਜਿਹੜੀ ਕਹਿਣ ਡਈ?
ਬੀਬੀ ਆਈ, ਆਣ ਕੇ ਕਹਿੰਦੀ ਵੀ ਜਿੰਨੇ ਤੁਹਾਡਾ ਪੈਸੇ ਲੱਗੇ ਆ ਨਾ ਇਹਦੇ ਰੋਡ ਦੇ, ਬੱਜਰੀ, ਸੀਮੈਂਟ, ਸਰੀਆ ਦੇ, ਹਾਂਜੀ, ਮੈਂ ਸਾਰੇ ਪੈਸੇ ਦੇ ਦਿੰਨੀ ਆ।
ਸੜਕ ਤੇ ਬਣਾਈ ਦੇ, ਅੱਛਾ ਜੀ।
ਤੇ ਬਾਬੇ ਬਲਵਿੰਦਰ ਸਿੰਘ ਹੋਣਾਂ ਨੇ ਕਿਹਾ ਵੀ ਇਹ ਅਸੀਂ ਸੰਗਤ ਦੇ ਪੈਸਿਆਂ ਦੇ ਨਾਲ ਸੜਕ ਬਣਾਉਣੀ ਆ, ਕੋਈ 10 ਰੁਪਈਏ, ਕੋਈ 5 ਰੁਪਈਏ, ਕੋਈ 2 ਰੁਪਈਏ ਦਊਗਾ। ਹਾਂਜੀ। ਬਾਕੀ ਮਾਤਾ ਜੇ ਤੂੰ ਪੈਸੇ ਚੜ੍ਹਾਉਣੇ ਆ ਤੇ ਬੋਰਡ ਲੱਗਾ ਵਾ, ਜਿਹੜਾ ਮਰਜ਼ੀ ਸਮਾਨ ਲਿਆ ਕੇ ਸੁਟਾ ਦਿਓ, ਸਰੀਆ ਸੁਟਾ ਦਿਓ, ਬੱਜਰੀ ਸੁਟਾ ਦਿਓ, ਮਾਇਆ ਚੜ੍ਹਾ ਦਿਓ, ਗੋਲਕ ਪਾ ਦਿਓ, ਗੋਲਕ ਗੁਰੂ ਦੀ ਚ। ਬਾਕੀ ਇਹ ਜਿਹੜੇ ਸੰਗਤ ਦੇ ਸਹਿਯੋਗ ਨਾਲ ਬਣੀ।
ਸਹੀ ਹੈ ਜੀ। 1997 ਦੀ ਸੜਕ ਬਣੀ ਸੀਮੈਂਟ ਦੀ ਸਾਰੀ। ਮਾਸੜ ਜੀ, ਜਿਹੜਾ ਗੁਰੂ ਘਰ ਮੈਂ ਕਹਿਣ ਡਿਆ ਨਾ ਪੀਂਘ ਵਾਲਾ, ਉਹ ਹਾਂ ਜੇ, ਆ ਵੇਖੋ ਇੱਧਰ ਸਾਹਮਣੇ।
ਠੀਕ ਆ।
ਸਾਹਮਣੇ ਆ ਗਏ ਜੀ ਆਪਾਂ ਗੁਰਦੁਆਰਾ ਸ਼੍ਰੀ ਨਾਨਕਸਰ ਸਾਹਿਬ।
ਆ ਜਦੋਂ ਮਈ ਮਹੀਨੇ ਚ ਆਇਆ, ਉਦੋਂ ਆਹ ਹਾਥੀ ਹਲੇ ਬਣਦਾ ਪਿਆ ਸੀ। ਵਾਹਿਗੁਰੂ।
ਇੱਥੇ ਬਾਹਰ ਹੀ?
ਨਹੀਂ, ਅੰਦਰ ਜਾਂਦੀਆਂ ਗੱਡੀਆਂ।
ਇੱਥੇ ਆਪਾਂ ਵੀ ਸੇਵਾ ਮਿਲੀ ਨਾ ਆਪਾਂ ਨੂੰ।
ਇੰਨਾ ਕੁ ਰੂਮਾਂ 'ਚ ਅਸੀਂ ਰਹੇ ਆ।
ਵਾਹਿਗੁਰੂ, ਸਤਿਨਾਮ ਸ੍ਰੀ
ਬੜੀ ਸੰਗਤ ਹੀ ਬੜਾ।
ਅਸੀਂ ਜਦੋਂ ਉਦੋਂ ਆਏ ਨਾ ਮੰਮੀ,
ਇੱਥੇ ਬਾਬਾ ਗਰੀਬੂ ਨੂੰ ਮਿਲਿਆ ਸੀ।
ਤੁਹਾਨੂੰ ਇੱਥੇ ਮਿਲਿਆ ਬਾਬਾ ਗਰੀਬੂ ਤੇ ਅਸੀਂ ਇੱਥੇ ਲੱਭਦੇ ਫਿਰਦੇ ਸੀ ਬਾਬੇ ਨੂੰ। ਤੇ ਬਾਬੇ ਦੀ ਸੇਵਾ ਹੁਣ ਉੱਥੇ ਆ ਲੰਗਰ ਸਾਹਿਬ ਗੁਰਦੁਆਰੇ, ਨਵੀਂ ਬਣੀ ਸਰਾਂ ਨੀ ਜਿਹੜੀ, ਉਹ ਸਰਾਂ ਤੇ ਸਵੇਰੇ 6 ਤੋਂ ਦੁਪਹਿਰੇ 2 ਵਜੇ ਤੱਕ।
ਧੰਨ ਧੰਨ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ। ਆਹ ਵੇ ਲਿਖਿਆ।
ਵਾਹਿਗੁਰੂ। ਨਾਨਕਸਰ ਗੁਰਦੁਆਰਾ ਸਾਹਿਬ ਜੀ, ਇਹ ਉਹ ਬੇਰੀ ਆ ਜਿਹਦੇ ਥੱਲੇ ਗੁਰੂ ਨਾਨਕ ਪਾਤਸ਼ਾਹ 9 ਦਿਨ ਤੇ 9 ਘੜੀਆਂ ਬਿਰਾਜਮਾਨ ਹੋਏ ਸੀ। ਤੇ ਇੱਥੇ ਭਾਈ ਮਰਦਾਨਾ ਜੀ ਨੇ ਕਿਹਾ ਸੀ ਕਿ ਮਹਾਰਾਜ ਜੀ, ਇਸ ਧਰਤੀ ਤੇ ਪਾਣੀ ਦੀ ਬੜੀ ਥੋੜ ਆ। ਤੇ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ, ਭਾਈ ਸਾਹਿਬ ਜੀ, ਰਬਾਬ ਵਜਾਓ। ਜਦੋਂ ਉਹਨਾਂ ਨੇ ਰਬਾਬ ਵਜਾਈ ਤਾਂ ਥੱਲਿਓਂ ਪਾਣੀ ਦਾ ਸੋਮਾ ਪ੍ਰਗਟ ਹੋਇਆ ਤੇ ਭਾਈ ਮਰਦਾਨਾ ਜੀ ਨੇ ਉਹ ਛਕਿਆ ਤੇ ਕਿਹਾ ਵੀ ਇਹ ਜਲ ਬਹੁਤ ਮਿੱਠਾ ਹੈ। ਤੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਕਿਹਾ ਹੈ ਕਿ ਵੀ ਇਹ ਗੁਰੂਆਂ ਦੀ ਧਰਤੀ ਹੈ, ਇਸ ਧਰਤੀ ਦਾ ਜਲ ਮਿੱਠਾ ਹੀ ਹੋਊਗਾ। ਤੇ ਬਾਅਦ ਵਿੱਚ ਇੱਥੇ ਇੱਕ ਕੋਹੜੀ ਆਈ ਗੁਰੂ ਨਾਨਕ ਪਾਤਸ਼ਾਹ ਕੋਲ ਤੇ ਉਹਨਾਂ ਨੇ ਕਿਹਾ ਕਿ ਪਾਤਸ਼ਾਹ ਜੀ, ਤੁਸੀਂ ਹੋ, ਮੇਰਾ ਵੀ ਦੁੱਖ ਦੂਰ ਕਰੋ। ਤੇ ਗੁਰੂ ਨਾਨਕ ਪਾਤਸ਼ਾਹ ਨੇ ਇਸ ਸਰੋਵਰ ਦੇ ਵਿੱਚ ਉਸ ਨੂੰ ਇਸ਼ਨਾਨ ਕਰਵਾਇਆ ਤੇ ਕੋਹੜੀ ਦਾ ਕੋਹੜ ਦੂਰ ਕੀਤਾ। ਇਸ ਸਰੋਵਰ ਦੇ ਵਿੱਚ ਪਾਣੀ ਬਾਹਰੋਂ ਨਹੀਂ ਪਾਇਆ ਜਾਂਦਾ, ਕੋਈ ਸਮਰਸੀਬਲ ਨਹੀਂ ਲੱਗੀ, ਕੋਈ ਕੁਛ ਨਹੀਂ ਲੱਗਾ, ਇਹ ਥੱਲਿਓਂ ਹੀ ਪ੍ਰਗਟ ਹੁੰਦਾ ਪਾਣੀ ਇਹਦੇ ਵਿੱਚ। ਵਾਹਿਗੁਰੂ। ਇਹਦੀ ਬਿਲਡਿੰਗ ਬੜੀ ਸੋਹਣੀ ਤਿਆਰ ਕਰਨ ਡਏ ਬਾਬਾ ਜੀ। ਬਾਬਾ ਜੀ ਇੱਥੇ ਆਉਂਦੇ ਦਿਨ 'ਚ ਦੋ ਵਾਰ ਪੱਕਾ ਹੀ ਕਹਿੰਦੇ।
MG ਗੱਡੀ ਹੈ ਨਾ ਬਾਬੇ ਦੀ?
ਹਾਂਜੀ, MG Hector Gloster.
ਤੋਂ ਬਾਅਦ ਪੱਥਰ ਹੀ ਪੱਥਰ ਹੈ। ਆਹ ਬੌਲੀ ਖੋਦੀ ਜਾਂਦੇ ਆ, 140 ਫੁੱਟ ਖੋਦਤੀ, ਅਜੇ ਪੱਥਰ ਹੀ ਹੈ। 3 ਕਰੋੜ ਰੁਪਏ ਲੱਗ ਚੁੱਕਿਆ। ਬੰਬ ਵੀ ਤੋੜ ਹੁੰਦੇ ਆ, ਬੰਬਾਂ ਨਾਲ ਫੋੜਦੇ ਆ।
3 ਕਰੋੜ ਰੁਪਏ ਕਰਤੇ ਲੱਗ ਚੁੱਕਾ।
ਬੌਲੀ, ਬੌਲੀ ਖੋਦਣ।
ਬੌਲੀ ਸਾਹਿਬ ਖੋਦਣ ਡਏ।
ਕਿੰਨੇ ਬਾਬਾ ਜੀ? 140 ਫੁੱਟ ਡੂੰਘੀ ਪੱਟਤੀ ਹੈ। ਤੇ ਪੱਥਰ ਹੀ ਆਈ ਜਾਂਦੇ ਆ।
100। ਬੱਲੇ ਬੱਲੇ ਬੱਲੇ।
ਮਤਲਬ ਖੂਹ ਪੁੱਟਿਆ।
3 ਕਰੋੜ ਰੁਪਈਆ ਲੱਗ ਚੁੱਕਾ ਹੁਣ ਤੱਕ ਬੰਬਾਂ ਨਾਲ।
ਹਾਂ, ਖੂਹ।
ਬੰਬ ਵੀ ਫੋੜਦੇ, ਬੰਬਾਂ ਨਾਲ ਹੀ ਚੱਲਣੀ ਐਡਾ 3 ਕਰੋੜ ਰੁਪਈਆ।
اوہناں نوں۔
ਗੁਰਦੁਆਰਾ ਸ਼੍ਰੀ ਰਤਨਗੜ੍ਹ ਸਾਹਿਬ ਮਿਲ ਗਈ ਸੇਵਾ। ਐ ਮਾਸੜ ਜੀ?
ਬਿਲਕੁਲ ਜੀ।
ਆਹ ਡੰਡੀਆਂ ਨਹੀਂ ਲਾਉਂਦੇ ਇੱਥੇ।
ਇੱਥੇ ਡੰਡੀਆਂ ਨਹੀਂ ਲਾਉਣੀਆਂ।
ਬਹੁਤ ਜ਼ਿਆਦਾ।
ਆਪਾਂ ਇਹ ਬਤਾਊਂ ਜਿਹੜਾ ਇਹ ਤਿੱਤਰ ਮਿੱਤਰਾ, ਮਾਸੀ, ਤਿੱਤਰ ਮਿੱਤਰਾ ਬਤਾਊਂ ਹੁੰਦਾ, ਇਹਨੂੰ ਕਹਿੰਦੇ ਤਿੱਤਰ ਮਿੱਤਰਾ ਬਤਾਊਂ।
ਪੰਜਾਬ ਚੋਂ ਨਹੀਂ ਮਿਲਣਾ।
ਇਹ ਪਥਰੀਲੇ ਇਲਾਕਿਆਂ 'ਚ ਹੁੰਦਾ ਐ।
ਇਹ ਪਥਰੀਲੇ ਇਲਾਕਿਆਂ 'ਚ ਹੀ ਹੁੰਦਾ। ਅਸੀਂ ਤੇ ਸੋਚਿਆ ਸੀ ਵੀ ਪੰਜਾਬ ਲੈ ਕੇ ਜਾਵਾਂ, ਬਾਬਿਆਂ ਦੇ ਉੱਥੇ ਨਹੀਂ ਹੋਣਾ, ਇਹ ਇੱਥੇ ਹੀ ਹੁੰਦੇ ਆ। ਚਲੋ ਜੀ, ਸੇਵਾ ਕਰੀਏ ਤੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਵੀ ਤੁਹਾਨੂੰ ਸੁਣਾਵਾਂਗੇ। ਤੇ ਨਾਲੇ ਜੀ ਗੁਰਦੁਆਰਾ ਸਾਹਿਬ ਦੇ ਅੰਦਰ ਵੀਡੀਓ ਅਸੀਂ ਸ਼ੂਟ ਨਹੀਂ ਕਰ ਸਕਦੇ ਕਿਉਂਕਿ ਮਨਾਹੀ ਆ, ਤੇ ਫਿਰ ਇਸ ਕਰਕੇ ਅਸੀਂ ਤੁਹਾਨੂੰ ਬਾਹਰੋਂ ਬਾਹਰ ਹੀ ਦਰਸ਼ਨ ਕਰਾਉਂਦੇ ਆ। ਉਹ ਵੇਖੋ, ਬਿਲਡਿੰਗ ਤਿਆਰ ਹੋਣ ਡਈ ਆ। ਹੁਣ ਸਾਨੂੰ ਮਿਲੀ ਆ ਸੇਵਾ ਤੇ ਅਸੀਂ ਕਰ ਲਈਏ ਜੀ ਸੇਵਾ। ਲਓ ਜੀ, ਸਬਜ਼ੀ ਹੋ ਗਈ ਕਟਿੰਗ। ਆ ਇਦਾਂ ਆਲੂ ਦਾ, ਉਹ ਆਲੂ ਦਾ ਕਹਿੰਦੇ, ਬੈਂਗਣ ਦਾ ਭਰਤਾ ਇਦਾਂ ਬਣਾਈਦਾ ਨਾ ਮਾਮੀ, ਹਨਾ? ਚਲੋ ਜੀ, ਬਾਬਿਆਂ ਨੇ ਰੱਖਿਆ ਹੈਂ।
ਡੰਡੀਆਂ ਕੱਲੇ ਕੱਲੇ।
ਡੰਡੀਆਂ।
ਆਹ, ਪਰ ਕਾਣਾ ਵੀ ਕੱਲਾ ਕੱਲਾ ਕੱਟੀ ਜਾ ਚੰਗਾ। ਅੱਗੇ ਮੈਂ ਦੋ ਕੱਢ ਕੇ ਸੁੱਟੇ ਈ।
ਗਿੰਦੂ, ਕਾਣੇ ਨਾ ਖਵਾ ਦੀਂ ਕਿਤੇ। ਦੋਨੀ ਕੱਟ।
ਮੈਨੂੰ ਮਾੜੀ ਮਿਲ ਗਈ ਆ।
ਆ ਲੋ ਜੀ, ਦੋ ਸੇਵਾਦਾਰ ਇੱਧਰ, ਇੱਕ ਸੇਵਾਦਾਰ ਤੇ ਖੂਨੋ ਖੂਨ ਹੋਇਆ। ਕਿੱਥੇ ਆ?
ਉਹ ਕੋਈ ਨਹੀਂ, ਮਾੜਾ ਜਿਹਾ।
ਓਏ, ਉਦੋਂ ਤੇ ਭੱਜੀ ਭੱਜੀ ਆਈ ਰੁਮਾਲ ਤੇ ਹੀ।
ਨਹੀਂ, ਉਹ ਧੋ ਕੇ ਆਈ ਨਾ ਤੇ ਜ਼ਿਆਦਾ ਪਤਾ ਆ।
ਚਲੋ ਜੀ, ਹੋ ਗਈ ਸੇਵਾ। ਬਾਬਿਆਂ ਦੇ ਆਲੂ ਦੂਜੀ ਸੰਗਤ ਕੋਲ ਚੁਰਾ ਲਾਂਗੇ, ਸਾਨੂੰ ਤੇ ਕੋਈ ਚੱਕਰ ਨਹੀਂ। ਵਾਹਿਗੁਰੂ ਵਾਹਿਗੁਰੂ। ਮੀਂਹ ਪੈਣ ਡਿਆ ਪਿਆ ਜੀ, ਬਹੁਤ ਵਧੀਆ ਮੌਸਮ। ਤੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਇਹ ਆ ਵੀ ਇੱਥੇ ਲੱਸੀ ਵੀ ਮਿਲਦੀ ਆ, ਇਹਦੇ ਨਾਲ ਬਾਬੇ ਬਣਾਉਂਦੇ ਲੱਸੀ, ਮੋਟਰ ਨਾਲ ਰਗੜਾ। ਪੁੱਛਦੇ ਆ ਬਾਬਾ ਜੀ ਹੋਣਾਂ ਕੋਲੋਂ ਜੇ ਲੱਸੀ ਦਾ ਗੱਫਾ ਮਿਲਿਆ ਤੇ। ਲੱਸੀ ਹੁੰਦੀ ਬਹੁਤ ਸਵਾਦ, ਪਿਛਲੀ ਵਾਰ ਜਦੋਂ ਆਏ ਉਦੋਂ ਪੀਤੀ ਸੀ, ਇਸ ਵਾਰ ਵੀ ਬਾਬਾ ਜੀ ਹੋਣਾਂ ਕੋਲ ਪੁੱਛਦੇ ਆ। ਬਾਬਾ ਜੀ, ਲੱਸੀ ਦਾ ਗੱਫਾ ਮਿਲੂਗਾ ਜੀ? ਹੈਗੀ ਹੈ ਜੀ, ਠੀਕ ਹੈ ਜੀ। ਤੇ ਆਹ ਦੇ ਦਿਓ ਟੱਬ ਫਿਰ, ਇਹ 'ਚ ਹੀ ਕੱਟਣੇ ਦੇ। ਲਿਆਓ ਆਲੂ, ਇਹ 'ਚ ਕੱਟ ਦਿੰਦੇ ਜੀ। ਆਲੂਆਂ ਦੀ ਸੇਵਾ ਮਿਲ ਗਈ ਜੀ, ਹੁਣ ਆਲੂ ਛਿੱਲਾਂਗੇ ਤੇ ਚੀਰਾਂਗੇ। ਤੇ ਬਾਕੀ ਲੱਸੀ ਗਈ ਹੈ ਜੀ ਪਹੁੰਚ ਲੱਸੀ। ਆ ਲਓ ਜੀ ਆਲੂ ਛਿੱਲਣੀ, ਆ ਲੈ ਮਾਤਾ। ਚਲੋ ਚਲੋ, ਇੰਨੀਆਂ ਕੀ ਕਰਨੀਆਂ, ਮੈਂ ਫੜਾਉਣਾ। ਆਹੋ, ਮੈਂ ਫੜਾਉਣਾ। ਆ ਲਓ ਮਾਮਾ ਜੀ, ਆਲੂ ਛਿੱਲਣੀਆਂ ਆ ਲਓ। ਤੇ ਲੱਸੀ ਪੀਣੀ ਜੇ? ਲੱਸੀ ਪੀ ਲਓ, ਲੱਸੀ ਪੀ ਲਓ। ਹਾਂਜੀ ਬਾਬਾ ਜੀ, ਮਿਲ ਗਈਆਂ ਜੀ, ਮਿਲ ਗਈਆਂ।
ਇਹ ਕਰਦਾ ਨਾ ਵੱਢੀ ਜਾਂਦੇ ਜੀ।
ਦੋਨੀ ਮੇਰੇ ਲਈ ਪਵਾ ਲਈ।
ਉਹ ਲੱਸੀ ਨਹੀਂ।
ਸੇਵਾ ਕਰਨ ਦੀ ਪ੍ਰੈਕਟਿਸ।
ਸੇਵਾ ਫਿਰ ਸੰਗਤ ਸੇਵਾ ਹੀ ਕਰਦੀ ਹੈ ਬਈ।
ਅਸੀਂ ਤੇ ਬੋਰੀ ਭੜਕਾਤੀ ਜੇ ਬਾਬਾ ਜੀ ਨਾ ਆਉਂਦੇ ਤੇ ਮਿੰਟੋ ਮਿੰਟੀ। ਆਹ ਕਰਦਾ ਪਈਆਂ ਇੱਧਰ। ਚਲੋ ਜੀ, ਹੋ ਗਈ ਸੇਵਾ, ਚੱਲੀਏ। ਬਿਲਡਿੰਗ 'ਚ ਮੈਨੂੰ ਲੱਗਦਾ ਇੱਟ ਨਹੀਂ ਵਰਤੀ।
ਨਹੀਂ, ਲੱਗਦਾ ਨਹੀਂ।
ਸਾਰਾ ਕੰਕਰੀਟ ਦਾ ਹੀ ਹੈ, ਜਿੱਦਾਂ ਸਰੀਏ ਨਾਲ ਹੀ ਬਣਾ ਬਣਾ ਕੇ ਨਾ, ਕੰਕਰੀਟ ਦਾ ਹੀ ਆ ਸਾਰਾ। ਆਹ ਉੱਤੇ ਪੱਥਰ ਦੀ ਕਢਾਈ ਹੋਣ ਡਈ ਮਗਰ, ਪੱਥਰ ਦੀ ਕਢਾਈ ਆਪ ਕਰ ਕਰਕੇ ਆਪ ਲਾਉਣ ਡੇ ਲਾਲ ਪੱਥਰ। ਸਾਰਾ ਹੀ ਕੰਕਰੀਟ ਦਾ ਵਾ।
ਬਹੁਤ ਸੋਹਣਾ, ਕਿੰਨੀ ਔਖੀ ਕਟਿੰਗ, ਕਾਰੀਗਰ ਤਗੜਾ।
ਆਹ ਵੇਖ ਥੱਲੇ ਵੇਖ, ਉੱਧਰ ਵੇਖ ਬਣਦਾ ਪਿਆ। ਆਹ ਜਿਹੜੀ ਆਹ ਚੀਜ਼ ਵਾ ਨਾ, ਜਿਹੜੀ ਪੱਥਰ ਦੇ ਉੱਤੇ ਕਰਦੇ ਆ, ਇਹ ਕਿੱਡੀ ਵੱਡੀ ਗੱਲ ਆ। ਉਹ ਵੇ ਅੱਧੇ ਕੁ ਪਿੱਛੇ ਡੇ ਆ, ਉਹ ਅੱਧੇ ਅਗਾੜੀ ਵੀ ਡੇ ਆ। ਉਹ ਅਗਲਾ ਵਿਖਾਉਣੇ ਆ।
ਕਿੰਨੀ ਬਰੀਕੀ ਨਾਲ ਕੀਤਾ ਕੰਮ।
ਬੜੇ ਚਿਰ ਦਾ ਬਣਦਾ ਪਿਆ ਵਾ, 2 ਸਾਲ ਹੋ ਗਏ ਆ। ਮੈਂ ਜਦੋਂ ਆਇਆ ਸੀ ਉਦੋਂ ਵੀ ਹਲੇ ਇੰਨਾ ਕੁ ਕੰਪਲੀਟ, ਥੋੜਾ ਬਹੁਤ ਜਿੱਦਾਂ ਹੁਣ ਫਰੰਟ ਤੇ ਡਏ ਆ। ਹਾਂਜੀ, ਉਦੋਂ ਸਿਰਫ ਆਹ ਇੰਨਾ ਪਿੱਛੋਂ ਰੈਡੀ ਹੋਇਆ ਸੀ। ਆ ਜਾ, ਆ ਜਾ ਉੱਧਰ। ਬਾਪੂ ਨਿਰੰਜਣ ਸਿੰਘ ਜੀ, ਜਿਨ੍ਹਾਂ ਨੇ ਆਪਣੇ 2 ਮੁਰੱਬੇ ਜ਼ਮੀਨ ਗੁਰਦੁਆਰਾ ਰਤਨਗੜ੍ਹ ਸਾਹਿਬ ਜੀ ਦੇ ਭੇਟਾ ਕੀਤੀ। ਤੇ ਇਹ ਹੈਗੇ ਆ ਵਿਲੇਜ ਕਿਲ੍ਹਾ ਰਾਜਪੁਰ, ਡਿਸਟ੍ਰਿਕਟ ਲੁਧਿਆਣਾ, ਤੇ ਇਹ ਇੱਥੇ ਫੌਜ ਦੀ ਨੌਕਰੀ ਕਰਦੇ ਸੀਗੇ। ਤੇ ਇਹਨਾਂ ਨੇ ਆਪਣੀ 2 ਮੁਰੱਬੇ ਜ਼ਮੀਨ, ਮਤਲਬ ਸਾਡੇ ਹਿਸਾਬ ਨਾਲ 50 ਕਿੱਲੇ ਜ਼ਮੀਨ ਗੁਰਦੁਆਰਾ ਸਾਹਿਬ ਨੂੰ ਭੇਟਾ ਕੀਤੀ। ਵਾਹਿਗੁਰੂ। ਗੁਰਦੁਆਰਾ ਰਤਨਗੜ੍ਹ ਸਾਹਿਬ ਤੋਂ ਵਾਪਸ ਆਉਂਦੇ ਆ। ਆਹ ਇੱਕ ਗੁਰਦੁਆਰਾ ਵਾ, ਗੁਰਦੁਆਰਾ ਨਾਨਕਪੁਰੀ ਸਾਹਿਬ। ਇਹ ਗੁਰੂ ਘਰ ਦਾ ਇਤਿਹਾਸ ਲਿਖਿਆ ਨਹੀਂ ਹੈਗਾ, ਸ਼ਾਇਦ ਬਾਬਾ ਜੀ ਹੋਣ ਸੁਣਾਉਣ ਲਈ। ਆਹ ਖੜਾਵਾਂ ਨੇ। ਲਿਖਣ ਦਾ ਨਹੀਂ ਸਮਝ ਲੱਗਾ ਮੈਨੂੰ। ਘਰ ਵਿੱਚ ਵਾਧਾ ਹੋਵੇ, ਘਰ ਵਿੱਚ ਵਾਹ ਪਾ, ਪਤਾ ਨਹੀਂ ਕੀ ਲਿਖਿਆ ਜੀ। ਆਵੇ ਇੱਥੇ ਮੈਂ ਇੱਕ ਵੱਡਾ ਆਫੀਸਰ ਬਣ ਜਾਵਾਂ। ਇਹਦੇ ਲਿਖਣ ਦਾ ਕੀ ਹੋਊਗਾ ਹਿਸਾਬ ਕਿਤਾਬ ਯਾਰ? ਵਾਹਿਗੁਰੂ। ਆਹ ਗੁਰਦੁਆਰਾ ਸਾਹਿਬ ਤੇ ਥੱਲੇ ਲਿਖਣ ਵਾਲਾ ਚੱਕਰ ਜਿਹਾ ਨਹੀਂ ਸਮਝ ਲੱਗਾ ਮੈਨੂੰ। ਹੈਂ?
ਉਹ ਲੋਕਾਂ ਨੇ
ਵੀ ਇਹ ਲਿਖਣਾ ਨਹੀਂ ਚਾਹੀਦਾ ਸਗੋਂ ਨਾ, ਅਰਦਾਸ ਸੱਚੇ ਮਨੋਂ ਕਰੋ, ਲਿਖਣ ਨਾਲ ਥੋੜੀ ਅਰਦਾਸ ਪੂਰੀ ਹੋਣੀ ਆ। ਚਲੋ। ਪੱਤਾ ਤੋੜ ਕੇ ਲਿਆਉਣਾ ਹੁੰਦਾ ਵਾ। ਲੈ ਯਾਰ, ਪੱਤਾ ਤੋੜ ਕੇ ਲਿਆਉਣਾ ਹੁੰਦਾ ਵਾ। ਮਾਮਾ ਜੀ, ਹਾਲ। ਹਾਂ, ਪੱਤਾ ਤੋੜ ਕੇ ਲਿਆਓ ਦੋਵੇਂ ਜਣੇ। ਮਾਸੜ ਜੀ, ਇੱਕ ਇੱਕ ਪੱਤਾ ਤੇ ਲਿਆਓ ਦੋਵੇਂ। ਧੋਨੀ ਖਿੱਚ ਕੇ ਪੱਤਾ ਤੋੜ ਕੇ ਲਿਆ ਇੱਕ।
ਪੱਤਾ ਦੂਰ ਆ, ਮੈਂ
ਚਲੋ, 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 ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਚੱਲ ਜੱਸ, ਜੱਸ, ਇੱਕ ਵਾਰੀ ਹੱਸ। ਮਾਸੜ ਜੀ, ਦੋ ਝੂਟਾ ਕਰ, ਪੱਤਾ ਤੋੜ ਕੇ ਲਿਆਉਣਾ। ਪੱਤਾ ਤੋੜ।
ਇੱਥੇ ਰਹਿਣੀ ਆ, ਚੱਪਲ ਕਿਤੇ ਨੀ ਜਾਂਦੀ।
ਏ ਚਲੋ।
ਬਸ ਸਹੀ ਹੈ। ਇੱਕ ਹੋਰ।
ਨਹੀਂ ਬਸ। ਭਾਜੀ ਜ਼ਿਆਦਾ ਲਾਰੇ ਵਰ ਗਏ।
ਇਹ ਤਾਂ ਲੱਗੀਆਂ ਹੂਟਾ ਲੈਣ। ਖਲੋ ਜਾ, ਵਿਖਾਉਣਾ ਵਾ ਇੱਧਰ। ਨਹੀਂ, ਨਹੀਂ, ਆਹ ਰੱਸਾ ਬੜਾ ਮਜ਼ਬੂਤ ਵਾ, ਇਹ ਕਿੱਥੋਂ। ਚਲੋ।
ਹੋਰ ਮਾੜਾ ਧੱਕਾ।
ਚੱਲ, ਚੱਲ, ਚੱਲ। ਓਏ, ਓਏ, ਓਏ। ਲੈ ਚੱਪਲ ਲੱਥ ਗਈ ਓ। ਓਏ, ਮੂੰਹ ਵੇ, ਮੂੰਹ ਵੇ। ਹਲੇ ਤੇ ਮੰਮੀ ਗਿੜੀ, ਹਲੇ ਤੇ ਚਾਲੂ ਨਹੀਂ ਹੋਈ। ਮੂੰਹ ਵੇ।
ਪੈਰ ਤਾਂ ਕਰ ਲੈ, ਪੈਰ ਰਗੜ ਦੇਣੇ ਨੂੰ।
ਮੰਮੀ ਲੰਮੀ ਜਿਆਦੀ, ਪੈਰ ਥੱਲੇ ਵੱਜਦੇ ਆ। ਲੈ ਗਿੰਦੂ ਵੀ ਸ਼ਦਾਈ। ਹੂਟਾ ਤੇ ਲੈ ਲਾ ਪਹਿਲਾਂ। ਚਲੋ ਮਾਮਾ ਜੀ, ਇੱਕ ਵਾਰ ਫੇਰ।
ਇੱਕ ਵਾਰ ਫੇਰ ਮਾੜਾ ਜਿਹਾ।
ਇਹ ਪੱਤਾ ਤੋੜ ਕੇ ਲਿਆਓ ਮਾਮਾ ਜੀ, ਜ਼ੋਰ ਦੀ ਇੱਕ ਵਾਰ ਪੱਤਾ ਤੋੜ ਕੇ ਲਿਆ ਮੰਮੀ। ਆ ਬਸ ਕੇ। ਓਏ। ਓ ਜਾ ਮਾਤਾ ਜਾ, ਆਤੀ ਆ ਤੂੰ ਵੀ ਮਾਤਾ। ਓਹੋ। ਫੜ ਕੇ, ਹੈਂ?
ਬੀਪੀ ਦੇ ਗਏ ਸਵੇਰੇ ਵਾਲੇ।
ਸੇਵਾ ਬਾਬਿਆਂ ਨੇ ਦੇ ਦਿੱਤੀ, ਵਧੀਆ ਮਜ਼ੇ ਨਾਲ।
ਲਿਆਓ ਇਹਨਾਂ ਨੂੰ ਤੇ ਨਾ ਰੋਕ ਲਿਓ।
ਉੱਪਰ ਨੂੰ ਡਾਹਣਾ ਵੇਖੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਸੀਂ ਕੀਤੇ ਦਰਸ਼ਨ ਨਾਨਕਸਰ ਸਾਹਿਬ ਜੀ ਦੇ, ਰਤਨਗੜ੍ਹ ਸਾਹਿਬ ਜੀ ਦੇ, ਨਾਨਕਪੁਰੀ ਦੇ ਤੇ ਚੰਦਨ ਸਾਹਿਬ ਗੁਰਦੁਆਰਾ ਸਾਹਿਬ ਦੇ। ਤੇ ਚੰਦਨ ਸਾਹਿਬ ਗੁਰਦੁਆਰਾ ਸਾਹਿਬ ਦਾ ਇਤਿਹਾਸ ਇਹ ਹੈ ਕਿ ਉੱਥੇ ਗੁਰੂ ਨਾਨਕ ਦੇਵ ਜੀ ਨੇ ਨੌ ਨਾਥਾਂ ਨੂੰ ਨਾਮ ਜਪਾਇਆ ਸੀ ਤੇ ਕਿਹਾ ਸੀ, ਨਾਮ ਜਪੋ ਤੇ ਦੁੱਖ ਦੂਰ ਕਰੋ।
ਠੀਕ ਹੈ ਜੀ। ਤੇ ਬਾਕੀ ਜੀ ਜਿਹੜੀ ਪੀਂਘ ਸੀ, ਉਹਤੇ ਸਾਰੀਆਂ ਸੰਗਤਾਂ ਝੂਟਾ ਲੈਣ ਡਈਆਂ ਸੀ। ਸੋ ਅਸੀਂ ਵੀ ਗੁਰਦੁਆਰਾ ਸਾਹਿਬ ਦੇ ਬਾਹਰ ਇਮਲੀ ਦੇ ਰੁੱਖ ਨਾਲ ਪੀਂਘ ਪਈ ਸੀ।
ਪੱਕੀ ਪਈ ਆ।
ਪੱਕੀ ਪਈ ਤੇ ਜਿੰਨੀਆਂ ਸੰਗਤਾਂ ਆਉਂਦੀਆਂ ਉਹਤੇ ਝੂਟਾ ਲੈਂਦੀਆਂ ਸੀ। ਸੋ ਅਸੀਂ ਵੀ ਲੈ ਲਿਆ ਸੀ।
ਝੂਟੇ ਦਾ ਆਨੰਦ ਮਾਣਿਆ।
ਆਨੰਦ ਮਾਣਿਆ ਤੇ ਅਸੀਂ ਵੀ ਝੂਟਾ ਲੈ ਲਿਆ। ਤੇ ਹੁਣ ਅਸੀਂ ਜਾਂਦੇ ਪਏ ਆਂ ਜੀ ਫੇਰ ਵਾਪਸੀ ਗੁਰਦੁਆਰਾ ਸ਼੍ਰੀ ਬਿਸ਼ਨਪੁਰੀ।
ਬਿਸ਼ਨਪੁਰੀ। ਬਿਸ਼ਨਪੁਰੀ, ਬਿਸ਼ਨਪੁਰੀ।
ਬਿਸ਼ਨਪੁਰੀ ਜਾਂਦੇ ਪਏ ਆਂ ਤੇ ਉਹਨਾਂ ਦੇ ਵੀ ਦਰਸ਼ਨ ਆਪਾਂ ਤੁਹਾਨੂੰ ਕਰਾਉਣੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਜੀ ਮੌਸਮ ਬਹੁਤ ਵਧੀਆ, ਮੀਂਹ ਪੈਣ ਲੱਗ ਜਾਂਦਾ, ਮੀਂਹ ਹਟ ਜਾਂਦਾ, ਵਿਊ ਵੀ ਬੜਾ ਵਧੀਆ ਵਾ। ਆਹ ਵੇਖੋ ਜੀ, ਮੀਂਹ ਪੂਰਾ ਫੁੱਲ ਆਉਣ ਲੱਗ ਆ। ਕਿਆ ਬਾਤ ਹੈ, ਮੌਸਮ ਇੱਕਦਮ ਔਸਮ। ਵਾਹਿਗੁਰੂ।
ਤੇ ਜੀ ਹੁਣ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਆ ਤੇ ਮੁੰਡੇ ਖਾਣ ਲੱਗੇ ਵੜਾ ਪਾਓ। ਨਹੀਂ, ਸਾਰੇ ਖਾਣ ਲੱਗੇ ਆ, ਕੱਲੇ ਮੁੰਡੇ ਨਹੀਂ।
10 ਵੜਾ ਪਾਓ ਦੇਣਾ। हाँ, पैक कर दे, वो गाड़ी में लेकर जाते हैं। कितना टाइम लगेगा? 1 ਮਿੰਟ।
1 ਮਿੰਟ।
ਪਾਣੀ ਦਾ ਗਲਾਸ ਭਰਨ ਨੂੰ ਵੀ 1 ਮਿੰਟ ਲੱਗਦਾ ਵਾ।
ਸਾਡੇ ਸਾਰੇ ਕਹਿ ਦਿੰਦੇ 5 ਮਿੰਟ। ਵੜਾ ਪਾਓ ਨਾਂਦੇੜ ਸਾਹਿਬ। ਉਸਤਾਦ ਜੀ ਹੁਣੀ ਭੱਜੇ ਆਉਂਦੇ ਨੇ।
ਬਹੁਤ ਸਵਾਦ ਹੈ। ਤੇ ਤਾਜ਼ਾ ਹੀ ਹੈ, ਗਰਮ ਹੀ ਹੈ ਨਾ? पक्की बात है? बस ठीक है भाई। ਵੜਾ ਪਾਓ। ਬੰਦਾ ਉਹ ਆ, ਕਰੇ ਕੀ ਬੰਦਾ।
ਬਾਬਾ ਭੇਜਣਾ।
ਖੋਲ ਲੈਣਾ ਪੈਣਾ ਏਦਾਂ।
ਉਹ ਮਿਰਚਾਂ ਮਿਰਚਾਂ ਸਾਰੀਆਂ।
ਉਹਨੇ ਪਾਈਆਂ ਬੜੀਆਂ ਗਲਤ ਜਿਹੀਆਂ।
ਮੈਂ ਇੱਧਰ ਫੜ ਲਿਆ।
ਫੜੀ, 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 ਫੜੀ।
ਦੋਨੀ ਫੜਾ।
ਬੜੇ ਧਿਆਨ ਨਾਲ, ਬੜੇ ਧਿਆਨ ਨਾਲ, ਦੋ ਦੋ ਕਰਕੇ ਆ।
ਚੱਲ ਬਸ। ਮਿਰਚਾਂ।
ਠੀਕ ਆ, ਮਿਰਚਾਂ ਚੁੱਕ ਲਾ।
ਚਲੋ ਜੀ।
ਇਹ ਗਰਮਾ ਗਰਮ ਖਾਓ।
ਹੁਣ ਨਹੀਂ ਕਿੰਦੂ ਤੈਨੂੰ ਦੇਣਾ, ਤੂੰ ਖਾ ਆਇਆ ਵਾ।
ਭਾਊ, ਪਹਿਲਾਂ ਮੈਨੂੰ ਖਾਣ ਨਹੀਂ ਦਿੱਤਾ। ਇੱਕ ਹੀ ਖਾਧਾ ਮੈਂ।
ਉਹਦਾ ਵਿਚਾਰੇ ਦਾ ਪਹਿਲਾਂ ਤੁਸੀਂ ਸਵਾਦ ਮਾਰਤਾ।
ਅਸੀਂ ਵੇਖ ਲਿਆ ਤੈਨੂੰ ਖਾਂਦੇ ਨੂੰ।
ਕਿ ਤੂੰ ਥੱਲੇ ਖਿਲਾਰੇ ਪਾ ਦੇਣੇ ਈ।
ਆ ਫੜੀ ਲਿਫਾਫਾ।
ਕਿ ਲਿਫਾਫਾ ਨਹੀਂ ਗਏ? ਆਹ ਡੰਗਰ ਅਖਬਾਰ ਵਾ।
ਓਏ ਆ।
ਵੇਖ ਲੋ ਕੀ ਚੱਲਣ ਡਿਆ, ਗੱਡੀ 'ਚ ਬਹਿ ਕੇ ਡੰਗਰੋ ਡੰਗਰੀ ਹੋਣ ਡਿਆ ਕੰਮ।
ਇਹ 'ਚ ਮਿਰਚਾਂ ਪਾਉਣੀਆਂ ਵਾ। ਆਹ ਵੇਖੋ, ਏਦਾਂ। ਹਾਂ। I have mind.
ਅੱਛਾ ਤੇ ਹਾਂ, ਅਖਬਾਰ ਹੀ ਹੋਏ, ਥੱਲੇ ਖਿੱਲਰ ਜਾਣੇ ਈ ਹੋਏ।
ਨਹੀਂ ਖਿੱਲਰਦੇ ਮਾਸੀ ਜੀ, ਨਹੀਂ ਖਿੱਲਰਦੇ, ਨਹੀਂ ਖਿੱਲਰਦੇ, ਨਹੀਂ ਖਿੱਲਰਦੇ, ਨਹੀਂ ਖਿੱਲਰਦੇ, ਏਦਾਂ ਰੱਖੇ ਆ।
ਫੜ ਲਓ।
I know everything.
ਕਿੰਨੇ ਆ?
ਚੁੱਕੋ, ਚੁੱਕੋ, ਚੁੱਕੋ।
ਦੋ ਦੋ ਆਉਣੇ ਸਾਰਿਆਂ ਨੂੰ।
ਦਿਨੇ ਕਿੰਨੇ ਕਿੰਦੂ ਲਿਆ?
ਹੈਂ?
ਮਾਸੀ।
ਕਿੰਨੇ ਕਿੰਨੇ ਲਿਆ ਸਾਡੇ ਲਈ?
ਇਹ ਕੀ ਲਿਆਂਦਾ ਤੁਹਾਡੇ ਲਈ?
ਤੇ ਮਿਰਚਾਂ
ਆ ਮਿਰਚ
ਗਲਤ ਵਾ, ਉਹਦੇ ਚਾਰ ਤੇ ਹੋਰ ਹੈਗੇ ਆ ਕਿੰਦੂ।
ਓਏ ਉਹੀ ਦਮਾ ਡਬਲ ਡਬਲ।
ਡਬਲ ਡਬਲ ਹੁੰਦਾ।
ਅੱਗੇ ਸਿੰਗਲ ਸਿੰਗਲ ਖਾਦੇ ਫੇ।
ਸਿੰਗਲ ਖਾਦੇ?
ਤੇ ਹੋਰ।
ਮੈਂ ਡਬਲ ਡਬਲ ਲੈ ਗਿਆ ਹੁਣ।
ਉਹਨੇ ਫੇ ਬੇਵਕੂਫ ਬਣਾਇਆ ਆਪਾਂ ਨੂੰ ਅੱਗੇ।
ਨਹੀਂ, ਮੈਂ 200 ਦੇ ਗਿਆ, ਤੂੰ 100 ਦੇ ਗਿਆ।
ਤੇ ਫੇ ਗੱਲ ਕਰਨਾ ਏਦਾਂ।
ਲਿਆਓ, ਮੈਨੂੰ ਵੀ ਦੇ ਦਿਓ ਹੁਣ ਖਾਣ ਨੂੰ।
ਗਾਇਸ, ਵੜਾ ਪਾਓ ਖਾ ਲਓ।
ਚੱਲ ਲਿਆਓ। ਨਹੀਂ ਨਹੀਂ, ਸਿਰਾ ਲੱਗ ਗਿਆ, ਮੁੜਕੋ ਮੁੜਕੀ ਹੋਇਆ ਪਿਆ ਵਾ ਹੈ ਉਹਦਾ ਇੱਕ ਕੰਮ ਸਿਰਾ।
ਮਿਰਚ ਬੜੀ।
ਮਿਰਚ ਬੜੀ ਆ।
ਧੋਨੀ ਸਾਡਾ ਪਸੀਨੋ ਪਸੀਨੀ ਹੋ ਗਿਆ ਵੜਾ ਪਾਓ ਖਾਣ ਚ।
ਮਿਰਚ ਲੱਗਣ ਦੀ ਆ, ਪਸੀਨਾ ਆਉਂਦਾ, ਪਰ ਮਜ਼ਾ ਵੀ ਆਉਂਦਾ।
ਮਜ਼ਾ ਵੀ ਆਉਣ ਡਿਆ ਨਾ।
ਨਹੀਂ, ਸਵਾਦ ਆ ਕੰਮ।
ਕੰਮ ਵਧੀਆ ਹੈ, ਪਲੇਟ ਵੜਾ।
ਪੂਰਾ ਪਸੀਨੇ ਨਾਲ ਭਿੱਜਾ ਹੀ ਹੋਣਾ। ਮਿਰਚ ਬੜੀ ਤਿੱਖੀ, ਗੱਲ ਹੋਰ ਨਹੀਂ ਕੋਈ।
ਇਹ ਉਹਨੇ ਝੱਟ ਤਲ ਕੇ ਤੇ ਲੂਣ ਭੁੱਕਦਾ।
ਆਹਾ।